ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ? ਸਾਰਾ ਸਵਾਗਤ ਜੀ ਇਸ vlog ਚੈਨਲ ਵਿੱਚ। ਗਾਇਸ, ਮੈਂ ਹੁਣ ਆ ਚੁੱਕਾ ਸਕੂਲੋਂ ਤੇ ਸਕੂਲੋਂ ਆ ਕੇ ਸੱਚ ਆਏ ਸਕੂਲੇ ਗਏ ਆ, ਪਰ ਥੋੜੇ ਪੇਟ ਲਾ ਗਏ ਆਪਾਂ ਬਾਹਰ ਆ ਗਏ ਆ, ਕਿਉਂਕਿ ਮੁੰਡੇ ਦਾ ਜਨਮ ਦਿਨ ਹੀ ਭੁੱਲਰ ਦਾ, ਇਸ ਕਰਕੇ ਆਪਾਂ ਫੁੱਲ ਇੰਜੋਏ ਕੀਤਾ ਹੈ। ਉਹ ਮੈਂ ਕਲਿੱਪ ਹੁਣ ਮੈਂ ਤੁਹਾਨੂੰ ਦਿਖਾ ਦਿੰਦਾ ਆ, ਤੇ ਤੁਸੀਂ ਸਾਰੇ ਜਾਣੇ ਕਲਿੱਪ ਹੁਣ ਦੇਖ ਲਿਓ vlog ਦੇ ਵਿੱਚ। ਤੇ ਹੁਣ ਤੁਹਾਨੂੰ ਮਿਲਦਾ ਗਾਇਸ ਮੈਂ ਬਾਅਦ ਵਿੱਚੋਂ। ਬਾਏ ਬਾਏ, ਸੋਈਏ ਗਾਇਸ ਹੁਣ ਤੇ ਫਿਲਹਾਲ।
ਹੁਣ ਦੋਸਤੋ, ਸਕੂਲੋਂ ਆਉਣ ਤੋਂ ਬਾਅਦ ਆਪਾਂ ਸਿੱਧਾ ਬਟਾਲੇ ਆਪਣੇ ਕੰਧ ਸਾਹਿਬ ਗੁਰਦੁਆਰੇ ਮੱਥਾ ਟੇਕਣ ਆ ਕੇ ਆਂਦੇ ਆਹ ਮੁੰਡੇ ਦਾ ਜਨਮ ਦਿਨ ਸੀ ਮਘੋਲ ਦਾ, ਤੇ ਚੱਲਦੇ ਆ ਗਾਇਸ ਮੱਥਾ ਮੁੱਥਾ ਟੇਕ ਕੇ। ਤੇ ਹੁਣ ਆਂਦੇ ਆ ਪਾਰਕ ਜਾਣਾ, ਮੈਂ ਕਿਹਾ ਚਲੋ ਵੀਰ ਭਰਾ, ਤੇ ਹੁਣ ਆਪਾਂ ਪਾਰਕ 'ਚ ਆ ਚੁੱਕੇ ਆ ਦੋਸਤੋ। ਤੇ ਪਾਰਕ ਦੇ ਵਿੱਚ ਆ ਚੈੱਕ ਕਰੋ, ਸਾਰੇ ਜਣੇ ਫੋਟੋਆਂ ਫੋਟੋਆਂ ਖਿੱਚਣ ਦੇ ਨੇ। ਯਾਰ ਯਾਰ ਮਾਣ ਹੈ।
ਹਾਏ ਹਾਏ ਵੇ, ਮਾਸਾ ਮਾਸਾ ਪਰਾਂ ਹੋ ਨਖੱਤਿਓ, ਕੀ ਇਹਦੀ ਭੀੜ ਪਾਈ ਆ? ਹਵਾ ਆਉਂਦਾ ਮਾਸਾ।
ਮਾਤਾ, ਬਾਰੀਆਂ ਤਾਂ ਖੁੱਲੀਆਂ ਆ, ਹੋਰ ਤੈਨੂੰ ਕਿੰਨੀ ਕੁ ਹਵਾ ਚਾਹੀਦੀ? ਤੂੰ ਵਿੱਚ ਗੁੱਡੀ ਡਾਉਣੀ ਆ।
ਤੂੰ ਕੌਣ ਆ ਵੇ ਚੱਪੜਾ ਲਿਆ?
ਹੁਣ ਦੋਸਤੋ, ਆਪਾਂ ਸਿੱਧਾ ਕੰਗਾਰੂ ਜ਼ੋਨ ਦੇ ਵਿੱਚ ਆ ਚੁੱਕੇ ਆ, ਕੰਗਾਰੂ ਕੇ ਕੰਗਰੂ ਜੋ ਵੀ ਨਾਂ ਇਹਦਾ। ਹੁਣ ਆਪਾਂ ਉੱਥੇ ਆ ਕੇ ਗੇਮਾਂ ਗੂਮਾਂ ਦੇ ਆ ਖੇਡਣ। ਗਾਇਸ, ਆ ਚੈੱਕ ਕਰੋ, ਮੋਟਰਸਾਈਕਲ ਦੇ ਨਾਲ ਆ ਸਾਰੀ ਗੇਮ ਕੰਟਰੋਲ ਹੁੰਦੀ ਆ। ਮੋਟਰਸਾਈਕਲ ਥੱਲੇ ਆ ਤੇ ਆ ਖਿਡੌਣਿਆਂ ਜਿਹਾ ਵਰਗਾ ਆ, ਤੇ ਆ ਰਿਹਾ ਇੱਥੇ ਬਹਿ ਕੇ ਤੇ ਚਲਾਉਣਾ ਦਾ ਰੇਸ ਰੂ ਸਾਰਾ ਕੁਝ ਆਪਣੇ ਹੱਥ ਦੇ ਵਿੱਚ ਹੁੰਦਾ ਆ। ਤੇ ਚਲਾਉਂਦੇ ਆ ਗਾਇਸ, ਤੇ ਹੁਣ ਤੁਹਾਨੂੰ ਮਿਲਦੇ ਆ ਗਾਇਸ ਬਾਅਦ ਵਿੱਚੋਂ, ਮਤਲਬ ਵੋਇਸ ਓਵਰ ਬਾਅਦ ਵਿੱਚ ਕਰਦਾ, ਉੱਦਾਂ ਤੇ ਵੀਡੀਓ ਸਾਰੀ ਚੱਲਦੀ ਰਹਿਣੀ ਹੈ।
ਹਾਂਜੀ ਦੋਸਤੋ, ਹੁਣ ਮੈਂ ਚੱਲਾਂ ਆ ਟਿਊਸ਼ਨ ਤੇ, ਹੋ ਚੁੱਕਾ ਟਾਈਮ, ਤੇ ਚਲੀਏ ਗਾਇਸ ਆਪਾਂ ਹੁਣ ਟਿਊਸ਼ਨ ਤੇ। ਮੌਸਮ ਤੇ ਬਹੁਤ ਵਧੀਆ ਹੈਗਾ ਇਸ ਬਾਹਰ, ਇੱਦਾਂ ਥੋੜੀ ਜਿਹੀ ਓਵਰਫਲੋ ਜਾਂ ਕੰਮ। ਹਾਂ ਹਾਂਜੀ, ਕੀ
ਰੋਜ਼ ਖਾਂਦਾ ਹੁੰਦਾ ਫਾਸਟ ਫੂਡ?
ਨਹੀਂ, ਫਾਸਟ ਫੂਡ ਨਹੀਂ ਮੈਂ ਖਾਂਦਾ ਹੁੰਦਾ। ਹਾਂਜੀ ਦੋਸਤੋ, ਹੁਣ ਆਪਾਂ ਆ ਚੁੱਕੇ ਟਿਊਸ਼ਨ ਤੋਂ ਬਾਅਦ, ਤੇ ਟਿਊਸ਼ਨ ਤੋਂ ਆ ਕੇ ਤੇ ਚੱਲਦੇ ਸਿੱਧਾ ਹੁਣ ਆਪਾਂ ਘਰੇ। ਤੇ ਪੱਡਾਂ ਦਾ ਰੋਜ਼ ਖਾਣਾ ਫਾਸਟ ਫੂਡ। ਦੱਸੋ ਦੋਸਤੋ, ਕਿੱਦਾਂ ਦਾ ਖਾਧਾ ਫਾਸਟ ਫੂਡ? ਘੱਟੋ ਘੱਟ ਹਫਤਾ ਹੋ ਗਿਆ ਫਾਸਟ ਫੂਡ ਖਾਧੇ। ਤੇ ਚੱਲਦੇ ਗਾਇਸ ਹੁਣ ਆਪਾਂ ਘਰੇ।
ਹਾਂਜੀ ਦੋਸਤੋ, ਹੁਣ ਆਪਾਂ ਟਿਊਸ਼ਨੋਂ ਆ ਕੇ ਨਾ ਤੇ ਆਪਣਾ ਮੇਨ ਕੰਮ ਹੁਣ ਇੱਕੋ ਹੀ ਆ, ਦੁੱਧ ਅੱਜ ਲੈ ਕੇ ਨਹੀਂ ਆਉਣਾ ਤੇ ਆਪਾਂ ਹੁਣ ਖਾੜੇ ਚੱਲੇ ਆ ਮੈਂ ਤੇ ਨੂਰ, ਤੇ ਚਲੀਏ ਗਏ ਹੁਣ ਆਪਾਂ ਖਾੜੇ ਤੇ ਪਹੁੰਚਦੇ ਆ ਜਾ ਕੇ ਉੱਥੇ ਵੀਡੀਓ ਮਾੜੀ ਜਿਹੀ ਬਣਾਉਂਦੇ ਆ।
ਖਾੜੇ ਦੇ ਵਿੱਚ ਆ ਕੇ ਤੇ ਮੈਂ ਲਾਉਣ ਦਾ ਪਿਆ ਨੂਰ ਨਾਲ ਗੇਮ, ਤੇ ਨੂਰ ਨਾਲ ਗੇਮ ਲਾਉਣ ਤੋਂ ਬਾਅਦ ਮੈਂ ਥੋੜ੍ਹੀ ਜਿਹੀ ਵੀਡੀਓ ਫਾਸਟ ਫੋਰਵਰਡ ਕਰਦੀ, ਥੋੜ੍ਹੀ ਜਿਹੀ ਨਹੀਂ, ਮੈਨੂੰ ਟਾਈਮ ਲੈਪਸ ਲਾਇਆ ਸੀ, ਤੁਹਾਨੂੰ ਪਤਾ ਉਹਦੇ ਵਿੱਚ ਜਲਦੀ ਜਲਦੀ ਵੀਡੀਓ ਬਣ ਜਾਂਦੀ ਹੈ। ਤੇ
ਲੱਤ ਘੁੰਮਦੀ ਆ ਇਹਦੀ।
ਹੁਣ ਫਿਰ ਤੋਂ ਦੋਸਤੋ ਮੈਂ ਗੇਮ ਲਾਉਣ ਦਾ ਪਿਆ ਆਪਣੇ ਦੂਜੇ ਵੀਰ ਦੇ ਨਾਲ, ਤੇ ਮੈਂ ਕਿਹਾ ਆਂਦੇ ਪ੍ਰੈਕਟਿਸ ਕਰਨੀ ਜ਼ਿਆਦਾ ਚਾਹੀਦੀ ਹੈ। ਮੈਂ ਕਿਹਾ ਚਲੋ ਵਧੀਆ ਗੱਲ, ਪ੍ਰੈਕਟਿਸ ਕਰਨ ਦਾ ਪਿਆ। ਤੇ ਫੋਨ ਉਹਨੇ ਚਿਰ ਨੂੰ ਡਿੱਗ ਗਿਆ, ਤਾਂ ਨੂੰ ਹੋ ਗਿਆ। ਟਾਈਮ ਲੈਪਸ ਲਾਇਆ ਸੀ ਤੇ ਫਿਰ ਥੱਲੇ ਡਿੱਗ ਗਿਆ, ਫਿਰ ਦੋ ਦੋ ਤਿੰਨ ਵਾਰੀ ਤਾਂ ਨੂੰ ਹੋ ਗਿਆ। ਤੇ।
ਬੜਾ ਚੱਲਦਾ ਪਿਆ ਨੇ ਤੇ ਤੁਹਾਨੂੰ ਹੁਣ ਆ ਵੇਖੋ ਗਲਕਾ ਖਾੜਾ। ਇਹ ਭਾਈ ਆਏ ਨੇ ਸਾਡੇ ਘਰੇ, ਦੋ ਜਣੇ ਨਵੇਂ ਆਏ ਨੇ, ਆਓ ਦੋਨੇ ਤੇ ਇੱਕ ਉਹ ਕੂਅਰ ਗਲਕਾ ਖੇਡ।
ਤੈਨੂੰ ਕੀ ਲੱਗਦਾ? ਹਾਂਜੀ ਦੋਸਤੋ, ਹੁਣ ਆਪਾਂ ਸੁੱਖ ਆਸਣ ਕਰਾ ਕੇ ਆ ਚੁੱਕੇ ਹਾਂ ਤੇ ਹੁਣ ਆਪਾਂ ਚੱਲਾਂਗੇ ਇਸ ਘਰੇ। ਇਹ ਆ ਕੰਦੇ ਆ ਕੇ ਲੱਗਾ ਮੈਂ ਬੂਟਾ ਭਰਾ। ਹੁਣ ਦੋਸਤੋ ਮੈਂ ਆ ਚੁੱਕਾ ਘਰ ਦੇ, ਘਰ ਆ ਕੇ ਮੈਨੂੰ ਨਾ ਪਤਾ ਪੁਰਨਾ ਤੇ ਤੁਹਾਨੂੰ ਮਿਲਦਾ ਮੈਂ ਨੈਕਸਟ vlog ਦੇ ਵਿੱਚ। ਜਿਹਦੇ ਜਿਨ੍ਹਾਂ ਨੂੰ ਅੱਜ ਦਾ vlog ਲੱਗਿਆ ਵਧੀਆ, ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਦਿਓ guys. Bye bye, tata and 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 tata, bye bye.